ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। MP Gurjeet Singh ਔਜਲਾ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਸਾਡੀ ਬੜੇ ਲੰਮੇ ਸਮੇਂ ਤੋਂ ਮੰਗ ਸੀ, ਉਹ ਮੰਨ ਲਈ। ਬਹੁਤ ਸਾਰੀਆਂ ਚਿੱਠੀਆਂ ਲਿਖੀਆਂ ਸੀ, ਪਰ ਦੋ ਸਟੈਚੂ ਪਹੁੰਚ ਚੁੱਕੇ ਆ। ਉਮੀਦ ਕਰਦੇ ਹਾਂ ਕਿ ਬਾਕੀ ਵੀ ਜਲਦ ਤੋਂ ਜਲਦ ਪਹੁੰਚਣਗੇ। ਬਾਬਾ ਬੰਦਾ ਸਿੰਘ ਬਹਾਦਰ ਤੇ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਸਟੈਚੂ ਅੰਮ੍ਰਿਤਸਰ ਦੇ ਗਲਿਆਰੇ ਵਿੱਚ ਪਹੁੰਚ ਚੁੱਕਾ ਵਾ ਔਰ ਦਿਲੋਂ ਧੰਨਵਾਦ, ਕਿਉਂਕਿ ਐਸੇ ਯੋਧੇ ਜਰਨੈਲਾਂ ਦੀ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਾਡੀਆਂ ਨੂੰ ਪਤਾ ਹੋਣਾ ਚਾਹੀਦਾ ਵਾ। ਇਹ ਜਰਨੈਲਾਂ ਦੀਆਂ ਬਹਾਦਰੀ ਦੇ ਕਿੱਸੇ ਜਿੱਥੇ ਕਿਤਾਬਾਂ ਵਿੱਚ ਆ, ਉੱਥੇ ਗੁਰੂ ਘਰਾਂ ਨੂੰ ਆਉਣ ਵਾਲੀਆਂ ਸੰਗਤਾਂ ਦੇ ਨਾਲ ਜਿਹੜੇ ਬਾਹਰੋਂ ਟੂਰਿਸਟ ਆ, ਉਹ ਵੀ ਪ੍ਰਭਾਵਿਤ ਹੋਣਗੇ। ਬਹੁਤ ਬਹੁਤ ਧੰਨਵਾਦ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਬਹੁਤ ਹੀ ਖੁਸ਼ੀ ਵਾਲੀ ਖਬਰ ਆ ਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਮੰਗ ਕਰ ਰਹੇ ਸੀ ਕਿ ਅੰਮ੍ਰਿਤਸਰ ਦੇ ਵਿੱਚ ਉਹਨਾਂ ਯੋਧੇ ਜਰਨੈਲਾਂ ਦੀਆਂ ਯਾਦਗਾਰਾਂ ਜਿਹੜੀਆਂ ਵਾ, ਉਹ ਬਣਾਈਆਂ ਜਾਣ, ਜਦੋਂ ਕਿ ਗਲਿਆਰੇ ਦੇ ਵਿੱਚ, ਕੰਪਨੀ ਬਾਗ ਦੇ ਵਿੱਚ ਬਹੁਤ ਸਾਰੀ ਜਗ੍ਹਾ ਵਾ, ਕਿਉਂਕਿ ਗਲਿਆਰੇ ਚੋਂ ਜਿਹੜੇ ਭੰਗੜੇ ਵਾਲਿਆਂ ਦੇ ਬੁੱਤ ਲਾਹ ਤੇ ਆ। ਅਸੀਂ ਮੰਗ ਕੀਤੀ ਸੀ ਵੀ ਸਰਦਾਰ ਹਰੀ ਸਿੰਘ ਨਲੂਆ ਜੀ, ਬਾਬਾ ਅਕਾਲੀ ਫੂਲਾ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਜੱਸਾ ਸਿੰਘ ਰਾਮਗੜ੍ਹੀਆ, ਜੱਸਾ ਸਿੰਘ ਆਹਲੂਵਾਲੀਆ, ਜਨਰਲ ਹਰਬਖਸ਼ ਸਿੰਘ, ਜਨਰਲ ਜਗਜੀਤ ਸਿੰਘ ਅਰੋੜਾ ਔਰ ਐਸੀਆਂ ਸ਼ਖਸੀਅਤਾਂ ਦੀ, ਸ਼ਾਮ ਸਿੰਘ ਅਟਾਰੀ ਜੀ, ਇਹਨਾਂ ਯੋਧੇ ਜਰਨੈਲਾਂ ਦੀਆਂ ਯਾਦਗਾਰਾਂ ਬਣਨ, ਉੱਥੇ ਸਟੈਚੂ ਲੱਗੇ ਹੋਣ। ਜਦੋਂ ਟੂਰਿਸਟ ਆਉਂਦਾ ਘੁੰਮਣ ਤੇ ਉਹ ਕੋਈ ਪੁੱਛੇ ਤੇ ਉਹਨਾਂ ਨੂੰ ਇਤਿਹਾਸ ਦੱਸਿਆ ਜਾਵੇ, ਕਿਉਂਕਿ ਬਹੁਤ ਵੱਡਾ ਮਾਣ ਮੱਤਾ ਇਤਿਹਾਸ ਹੈ ਸਾਡੇ ਕੋਲ। ਸੋ ਖੁਸ਼ੀ ਵਾਲੀ ਗੱਲ ਆ ਕਿ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਸ਼ਾਸਨ ਦਾ ਔਰ MP Gurjeet Singh ਔਜਲਾ ਜੀ ਦਾ ਖਾਸ ਕਰਕੇ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਧੰਨਵਾਦ, ਕਿਉਂਕਿ ਬਹੁਤ ਵੱਡੀ ਮੰਗ ਜਿਹੜੀ ਪੂਰੀ ਹੋ ਗਈ ਆ। ਦੋ ਸਟੈਚੂ ਪਹੁੰਚ ਗਿਆ, ਬਾਬਾ ਬੰਦਾ ਸਿੰਘ ਬਹਾਦਰ ਤੇ ਸਰਦਾਰ ਹਰੀ ਸਿੰਘ ਨਲੂਆ ਜੀ ਦਾ ਗਲਿਆਰੇ ਦੇ ਵਿੱਚ ਬਹੁਤ ਛੇਤੀ ਲੱਗ ਜਾਣੇ ਆ। ਇਹ ਪਹਿਲੀ ਜਿਹੜੀ ਮੰਗ ਸਾਡੀ ਪੂਰੀ ਹੋ ਗਈ ਔਰ ਦੂਜੀ ਮੰਗ ਜਿਹੜੀ ਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਟੈਚੂ ਡਿੱਗਣ ਵਾਲਾ ਸੀ ਕੰਪਨੀ ਬਾਗ 'ਚ, ਤੇ ਉੱਥੇ ਵੀ ਜਿਹੜਾ ਵਾ 95 ਲੱਖ ਦੀ ਲਾਗਤ ਦੇ ਨਾਲ 24 ਦੇ ਵਿੱਚ ਜਿਹੜਾ ਆਪਾਂ MP ਔਜਲਾ ਜੀ ਕੋਲ ਸਮਾਰਟ ਸਿਟੀ ਤਹਿਤ ਪ੍ਰੋਜੈਕਟ ਪਾਸ ਕਰਵਾਇਆ ਸੀਗਾ, ਉਹ 95 ਲੱਖ ਦੀ ਲਾਗਤ ਨਾਲ ਜਿਹੜਾ ਉੱਥੇ ਵੀ ਕੰਮ ਬਣਨਾ ਸ਼ੁਰੂ ਹੋ ਗਿਆ। ਦਿਲ ਦੀਆਂ ਗਹਿਰਾਈਆਂ ਤੋਂ ਮੇਰੇ ਵੱਲੋਂ ਤੇ ਅਕਾਲ ਸੇਵਾ ਫਾਊਂਡੇਸ਼ਨ ਵੱਲੋਂ ਧੰਨਵਾਦ। ਬਹੁਤ ਸਾਰੀਆਂ ਚਿੱਠੀਆਂ ਲਿਖੀਆਂ ਸੀ ਔਰ ਰੋਸ ਸੀ ਕਿ ਕੰਮ ਨਹੀਂ ਹੋ ਰਿਹਾ, ਹੁਣ ਕੰਮ ਹੋਣਾ ਸ਼ੁਰੂ ਹੋ ਗਿਆ। ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।